ਗੁਰੂ ਦੇ ਭਾਣੇ ਅੰਦਰ ਰਹਿਣਾ, ਗੁਰੂ ਦੇ ਹੁਕਮ ਅੰਦਰ ਰਹਿਣਾ ਹੀ ਮਨੁੱਖੇ ਜਨਮ ਨੂੰ ਸਹੀ ਜੀਵਨ ਸਮਝਿਆ ਜਾਂਦਾ ਹੈ। ਤੇ ਜੇ ਮਹਾਰਾਜ ਕਹਿੰਦੇ ਤੁਸੀਂ ਕਾਮ, ਕ੍ਰੋਧ, ਅਹੰਕਾਰ ਬਿਗੂਤੇ ਹਰਿ ਸਿਮਰਨ ਕਰ ਹਰਿ ਜਨ ਛੁੱਟੇ। ਜੇ ਭਾਈ ਪ੍ਰਭੂ ਪਰਮਾਤਮਾ ਦੇ ਨਾਮ ਦਾ ਸਿਮਰਨ ਕਰੋਗੇ ਤਾਂ ਕਾਮ, ਕ੍ਰੋਧ, ਹੰਕਾਰ ਦੇ ਵਿੱਚੋਂ ਛੁੱਟ ਜਾਓਗੇ ਤੁਸੀਂ। ਮਾਇਆ ਗ੍ਰਸੇ ਜੀਵ ਕਾਮ ਵਿੱਚ, ਕ੍ਰੋਧ ਵਿੱਚ, ਹੰਕਾਰ ਵਿੱਚ ਫਸ ਕੇ ਖੁਆਰ ਹੁੰਦੇ ਰਹਿੰਦੇ ਹਨ। ਪ੍ਰਭੂ ਪਰਮਾਤਮਾ ਦੇ ਨਾਮ ਨਾਲੋਂ ਟੁੱਟੇ ਆ, ਗੁਰੂ ਦੇ ਭਾਣੇ ਤੋਂ ਬਾਹਰ ਨੇ। ਜਿਹੜਾ ਗੁਰੂ ਦੇ ਭਾਣੇ ਵਿੱਚੋਂ ਬਾਹਰ ਰਹਿੰਦਾ, ਗੁਰੂ ਦੇ ਹੁਕਮ ਨੂੰ ਨਹੀਂ ਮੰਨਦਾ, ਫਿਰ ਉਹ ਕਾਮ, ਕ੍ਰੋਧ, ਹੰਕਾਰ ਵਿੱਚ ਫਸਿਆ ਰਹਿੰਦਾ। ਤੇ ਜੇ ਉਹਦੇ ਭਾਣੇ ਵਿੱਚ ਆ ਗਿਆ, ਗੁਰੂ ਦੇ ਹੁਕਮ ਅਨੁਸਾਰ ਜੀਵਨ ਹੋ ਗਿਆ, ਤੇ ਫਿਰ ਮਹਾਰਾਜ ਨੇ ਹੁਣ ਦੱਸਤਾ ਅਗਲੇ ਬੰਦ ਦੇ ਵਿੱਚ ਵੀ ਹਰਿ ਸਿਮਰਨ ਕਰ ਹਰਿ ਜਨ ਛੁੱਟੇ। ਪਰਮਾਤਮਾ ਦੇ ਸੇਵਕ ਪਰਮਾਤਮਾ ਦੇ ਨਾਮ ਦਾ ਸਿਮਰਨ ਕਰਕੇ ਕਾਮ, ਕ੍ਰੋਧ, ਹੰਕਾਰ ਆਦਿਕ ਤੋਂ ਬਚੇ ਰਹਿੰਦੇ ਹਨ। ਸੋਏ ਰਹੇ ਮਾਇਆ ਮਦ ਮਾਤੇ, ਜਾਗਤ ਭਗਤ ਸਿਮਰਤ ਹਰ ਰਾਤੇ। ਮਹਾਰਾਜ ਨੇ ਸਮਝਾਉਣਾ ਕੀਤਾ, ਹੇ ਭਾਈ, ਮਾਇਆ ਵੇੜੇ ਜੀਵ, ਮਾਇਆ ਬਹੇੜੇ ਜੀਵ ਮਾਇਆ ਦੇ ਨਸ਼ੇ ਵਿੱਚ ਮਸਤ ਹੋ ਕੇ ਆਤਮਿਕ ਜੀਵਨ ਵੱਲੋਂ ਸੁੱਤੇ ਰਹਿੰਦੇ ਹਨ, ਬੇਪਰਵਾਹ ਟਿਕੇ ਰਹਿੰਦੇ ਹਨ। ਸੋਏ ਰਹੇ ਮਾਇਆ ਮਦ ਮਾਤੇ, ਪਰ ਪ੍ਰਮਾਤਮਾ ਦੀ ਭਗਤੀ ਕਰਨ ਵਾਲੇ ਮਨੁੱਖ ਪ੍ਰਭੂ ਨਾਮ ਦਾ ਸਿਮਰਨ ਕਰਦੇ ਹੋਏ ਹਰ ਨਾਮ ਰੰਗ ਵਿੱਚ ਰੰਗੀਜ ਕੇ ਮਾਇਆ ਦੇ ਹੱਲਿਆਂ ਵੱਲੋਂ ਸੁਚੇਤ ਰਹਿੰਦੇ ਹਨ। ਮਾਇਆ ਦਾ ਹੱਲਾ, ਕਿਸੇ ਪਾਸਿਓਂ ਵੀ ਮਾਇਆ ਦਾ ਹੱਲਾ ਨਹੀਂ ਹੋਣ ਦਿੰਦੇ ਆਪਦੇ ਮਨ ਤੇ। ਮਾਇਆ ਦੇ ਹੱਲੇ ਕਿਹੜੇ ਕਿਹੜੇ ਨੇ? ਇੱਕ ਤਾਂ ਚਲੋ ਆਪਾਂ ਆਮ ਪਹਿਲਾਂ ਗੱਲ ਤਾਂ ਨੋਟਾਂ ਤੇ ਹੀ ਆ ਜਾਂਦੀ ਆ। ਨੋਟ ਕੋਈ ਮਾਇਆ ਨਹੀਂ ਜੀ, ਇਹ ਤਾਂ ਇੱਕ ਦੇਸ਼ ਦੀ ਕਰੰਸੀ ਆ ਜਿਹੜੀ ਮਾਨਤਾ ਪ੍ਰਾਪਤ ਆ ਵੀ ਹਰ ਥਾਂ ਤੇ ਇਹ ਨੋਟ ਚੱਲਦਾ ਤੇ ਆਪਾਂ ਨੂੰ ਲੈਣ ਦੇਣ ਬਣਦਾ ਇਹਦੇ ਨਾਲ। ਲੋੜੀਂਦੀਆਂ ਚੀਜ਼ਾਂ, ਪੈਸੇ ਦਿਓ, ਲੋੜੀਂਦੀਆਂ ਚੀਜ਼ਾਂ ਲੈ ਲਓ, ਇੱਕ ਦੂਜੇ ਤੋਂ ਲੈਣ ਦੇਣ। ਇਹਦੀ ਜ਼ਰੂਰਤ ਹੈ। ਇਹ ਮਾਇਆ ਉਦੋਂ ਬਣਦੀ ਆ ਜਦੋਂ ਫਿਰ ਬੈਂਕ ਬੈਲੈਂਸ ਜ਼ਿਆਦਾ ਹੋ ਜਾਂਦਾ ਤੇ ਹੰਕਾਰੀ ਹੋ ਜਾਂਦਾ। ਜਿਵੇਂ ਆ ਪਹਿਲਾਂ ਪੰਕਤੀ ਪੜ੍ਹੀ ਆਪਾਂ ਵੀ ਹੰਕਾਰੀ ਹੋ ਕੇ ਹੁਣ ਕਹਿੰਦਾ ਆਪਾਂ ਕਿਹਦੇ ਲੈਣ ਦੇ ਆ, ਲੈ ਆਪਾਂ ਪੈਸਾ ਚੱਲਦਾ, ਆਪਣੀ ਫਲਾਨੇ ਨਾਲ ਬਣਦੀ ਆ।
ਤੇ ਹੁੰਦਾ ਵੀ ਆਈਂ ਆ, ਪੈਸੇ ਨਾਲ ਬਹੁਤ ਕੁਛ ਹੁੰਦਾ ਜੀ, ਪਰ ਪੈਸੇ ਨਾਲ ਸਭ ਕੁਛ ਨਹੀਂ ਹੁੰਦਾ। ਇਹ ਗੱਲ ਜ਼ਰੂਰ ਮੰਨਣੀ ਆਪਾਂ। ਪੈਸੇ ਦੀ ਪਾਵਰ ਨਾਲ ਬਹੁਤ ਕੁਛ ਹੁੰਦਾ, ਪਰ ਸਭ ਕੁਛ ਨਹੀਂ ਹੁੰਦਾ ਪੈਸੇ ਨਾਲ। ਕਿਵੇਂ? ਜੇ ਕੋਈ ਹੁਣ ਬੰਦਾ ਬਿਮਾਰ ਹੋ ਗਿਆ, ਪੈਸੇ ਵਾਲਾ ਬੰਦਾ ਕਹਿੰਦਾ ਵੀ ਡਾਕਟਰ ਸਾਹਿਬ ਪੈਸਿਆਂ ਦੀ ਕੋਈ ਪਰਵਾਹ ਨਹੀਂ, ਵੀ ਇਹਨੂੰ ਬਚਾਉਣਾ, ਮਰਨ ਨਹੀਂ ਦੇਣਾ। ਡਾਕਟਰ ਹੱਥ ਖੜ੍ਹੇ ਕਰ ਦਿੰਦਾ ਵੀ ਮੇਰੀ ਕੋਈ ਇਹਦੇ ਵਿੱਚ ਪਾਵਰ ਨਹੀਂ ਚੱਲਣੀ, ਮੈਂ ਦਵਾਈ ਬੂਟੀ ਕਰਨੀ ਆ, ਇਹ ਪਰਮਾਤਮਾ ਦੇ ਹੱਥ ਆ। ਜਾਂ ਕਿਸੇ ਨੂੰ ਧੀ ਪੁੱਤਰ ਦੀ ਜ਼ਰੂਰਤ ਆ, ਉਹ ਕੁਦਰਤੀ ਕੋਈ ਸਿਸਟਮ ਆ ਵੀ ਨਹੀਂ ਬੱਚਾ ਹੋ ਰਿਹਾ, ਤੇ ਉਹ ਡਾਕਟਰਾਂ ਨੂੰ ਕਹੇ ਵੀ ਮੈਂ ਪੈਸੇ ਲਾ ਦੂੰ ਬਹੁਤ, ਪਰ ਨਹੀਂ। ਕਹਿਣ ਦਾ ਭਾਵ ਇੱਥੇ ਇਹੀ ਆ ਵੀ ਪੈਸਾ ਬਹੁਤ ਕੁਛ ਹੈਗਾ, ਪਰ ਸਭ ਕੁਝ ਨਹੀਂ। ਮਹਾਰਾਜ ਨੇ ਵੀ ਇੱਥੇ ਸਮਝਾਉਣਾ ਕੀਤਾ ਹੈ, ਪਰਮਾਤਮਾ ਦੀ ਭਗਤੀ ਕਰਨ ਵਾਲੇ ਮਨੁੱਖ ਪ੍ਰਭੂ ਨਾਮ ਦਾ ਸਿਮਰਨ ਕਰਦੇ ਹੋਏ ਹਰ ਨਾਮ ਰੰਗ ਵਿੱਚ ਰੰਗੀਜ ਕੇ ਮਾਇਆ ਦੇ ਹੱਲਿਆਂ ਵੱਲੋਂ ਸੁਚੇਤ ਰਹਿੰਦੇ ਹਨ। ਕਿਉਂ? ਮਾਇਆ ਇੱਕ ਤਾਂ ਪੈਸਾ ਕਰਕੇ ਹੱਲਾ ਕਰਦੀ ਆ, ਮਨੁੱਖ ਤੇ ਹੰਕਾਰੀ ਬਣਾ ਦਿੰਦੀ ਆ। ਹੋਰ ਵੀ ਮਾਇਆ ਬਹੁਤ ਤਰ੍ਹਾਂ ਦੀ ਪੈਂਦੀ ਆ, ਧੀਆਂ ਪੁੱਤਰਾਂ ਦੇ ਰੂਪ ਵਿੱਚ ਵੀ ਪੈਂਦੀ ਆ ਮਾਇਆ। ਮੋਹ ਮਾਇਆ ਦੇ ਵਿੱਚ ਜਿਹਨੂੰ ਆਪਾਂ ਕਹਿੰਦੇ ਫਸਿਆ, ਧੀਆਂ ਪੁੱਤਰਾਂ ਦੀ ਖਾਤਰ ਬਹੁਤ ਕੁਝ ਜਰ ਜਾਂਦਾ ਇਨਸਾਨ, ਉਹ ਵੀ ਇੱਕ ਮਾਇਆ ਹੀ ਪਈ ਹੁੰਦੀ ਆ। ਠੀਕ ਆ, ਧੀ ਪੁੱਤਰ ਪਰਮਾਤਮਾ ਦੀ ਦੇਣ ਆ, ਸਾਰੇ ਰਿਸ਼ਤੇ ਆਪਾਂ ਨਿਭਾਉਣੇ ਨੇ, ਪ੍ਰੇਮ ਵੀ ਰੱਖਣਾ, ਪਰ ਮੋਹ ਨਹੀਂ ਕਰਨਾ। ਮੋਹ ਉਹਨੂੰ ਕਹਿੰਦੇ ਆ ਜਦੋਂ ਆਪਦੇ ਪਰਿਵਾਰ ਦੇ ਮੋਹ ਵਿੱਚ ਫਸ ਕੇ ਦੂਜੇ ਦਾ ਨੁਕਸਾਨ ਕਰਦਾ ਮਨੁੱਖ, ਭੈਣ ਆ ਚਾਹੇ ਭਾਈ ਆ, ਵੀ ਮੇਰੇ ਪੁੱਤਾਂ, ਮੇਰੇ ਮੁੰਡਿਆਂ ਦਾ ਬਣ ਜੇ, ਮੇਰੇ ਪੁੱਤਰਾਂ ਦਾ ਬਣ ਜੇ, ਦੂਜਿਆਂ ਦਾ ਨੁਕਸਾਨ ਕਰਨਾ। ਸਕੇ ਭੈਣ ਭਰਾ ਇੱਕ ਦੂਜੇ ਦਾ ਹੱਕ ਮਾਰੀ ਜਾਂਦੇ ਨੇ। ਸਕੇ ਭੈਣ ਭਰਾ ਕੋਰਟ ਕਚਹਿਰੀਆਂ ਵਿੱਚ ਕੇਸ ਚੱਲਦੇ ਨੇ ਸਕੇ ਭੈਣ ਭਰਾਵਾਂ ਦੇ। ਕਾਹਦੀ ਖਾਤਰ? ਉਹ ਜਾਇਦਾਦ ਦੀ ਖਾਤਰ। ਮਾਇਆ ਪਈ ਹੋਈ ਹੈ ਸੁਰਤ ਤੇ, ਵੀ ਬਸ ਉਹ ਰਿਸ਼ਤੇ ਭੁੱਲ ਗਿਆ। ਬਹੁਤ ਸਾਰਿਆਂ ਪਾਸਿਆਂ ਤੋਂ ਮਾਇਆ ਹੱਲੇ ਕਰਦੀ ਆ, ਪਰ ਗੁਰੂ ਦਾ ਪਿਆਰਾ ਪਰਮਾਤਮਾ ਦੀ ਭਗਤੀ ਕਰਨ ਵਾਲਾ ਇਹਨਾਂ ਦੇ ਹੱਲਿਆਂ ਤੋਂ ਬਚਿਆ ਰਹਿੰਦਾ। ਅੱਗੇ ਮਹਾਰਾਜ ਨੇ ਦੱਸਿਆ, ਮੋਹ ਭਰਮ ਬਹੁ ਜੋਨ ਭਵਾਇਆ। ਲਓ, ਆ ਗਈ ਪੰਕਤੀ ਅੱਗੇ। ਮਹਾਰਾਜ ਕਹਿੰਦੇ, ਹੇ ਭਾਈ, ਮਾਇਆ ਦੇ ਮੋਹ ਦੀ ਭਟਕਣਾ ਵਿੱਚ ਪੈ ਕੇ ਮਨੁੱਖ ਅਨੇਕਾਂ ਜੂਨਾਂ ਵਿੱਚ ਭਵਾਏ ਜਾਂਦੇ ਹਨ। ਭਵਾਏ ਦਾ ਮਤਲਬ ਭਟਕਦੇ ਫਿਰਦੇ ਨੇ। ਅਨੇਕਾਂ ਜੂਨਾਂ ਵਿੱਚ ਮਨੁੱਖੇ ਜਨਮ ਵਿੱਚ ਰਹਿੰਦਾ ਹੋਇਆ ਹੀ ਇਨਸਾਨ ਜੂਨੀਆਂ ਭੋਗਦਾ ਮੋਹ ਮਾਇਆ ਦੇ ਗੇੜ ਵਿੱਚ ਪੈ ਕੇ, ਮੋਹ ਮਾਇਆ ਦੇ ਪੰਜੇ ਵਿੱਚ ਫਸ ਕੇ ਐਂ ਕਹਿ ਦਿੰਦੇ ਆ, ਲਾਲਚ ਵੱਸ ਹੋ ਗਿਆ, ਕੁੱਤੇ ਦੀ ਜੂਨ ਭੋਗਦਾ। 36 ਪਦਾਰਥ ਛੱਡ ਕੇ ਗੰਦੀਆਂ ਮੰਦੀਆਂ ਚੀਜ਼ਾਂ ਨੂੰ ਮੂੰਹ ਮਾਰਦਾ, ਸੂਰ ਦੀ ਜੂਨ ਭੋਗਦਾ। ਇਸ ਤਰ੍ਹਾਂ ਜਾਣੀ ਕਿ ਅਨੇਕਾਂ ਜੂਨੀਆਂ ਭੋਗਦਾ ਮਨੁੱਖ ਬੰਦੇ ਦੇ ਸਰੀਰ ਵਿੱਚ ਰਹਿੰਦਾ ਹੋਇਆ ਹੀ ਮਨ ਮਨੁੱਖ ਜਨਮ ਵਿੱਚ ਹੀ ਭੋਗੀ ਜਾਂਦਾ, ਮਹਾਰਾਜ ਦੱਸਦੇ ਨੇ। ਇਹ ਖਹਿੜਾ ਕਿਵੇਂ ਛੁੱਟੂਗਾ? ਮਹਾਰਾਜ ਕਹਿੰਦੇ ਮਾਇਆ ਦੇ ਮੋਹ ਦੀ ਭਟਕਣਾ ਵਿੱਚ ਪੈ ਕੇ ਮਨੁੱਖ ਅਨੇਕਾਂ ਜੂਨਾਂ ਵਿੱਚ ਭਵਾਉਂਦੇ ਜਾਂਦੇ, ਭਵਾਏ ਜਾਂਦੇ ਹਨ। ਭਵਾਏ ਦਾ ਮਤਲਬ ਭਟਕਦੇ ਫਿਰਦੇ ਹਨ। ਅਸਥਿਰ ਭਗਤ ਹਰਿ ਚਰਨ ਧਿਆਇਆ। ਅਗਲੀ ਪੰਕਤੀ 'ਚ ਜਵਾਬ ਦੇਤਾ ਗੁਰੂ ਸਾਹਿਬ ਨੇ, ਪਰ ਭਗਤ ਜਨ ਪ੍ਰਮਾਤਮਾ ਦੇ ਚਰਨਾਂ ਦਾ ਧਿਆਨ ਧਰਦੇ ਹਨ, ਉਹ ਜਨਮ ਮਰਨ ਦੇ ਗੇੜ ਵੱਲੋਂ ਅਡੋਲ ਰਹਿੰਦੇ ਹਨ। ਅਡੋਲ ਦਾ ਮਤਲਬ ਵੀ ਜਨਮ ਮਰਨ ਦੇ ਗੇੜ ਵਿੱਚ ਫਸਦੇ ਨਹੀਂ, ਭਟਕਦੇ ਨਹੀਂ। ਅਡੋਲ ਦਾ ਮਤਲਬ ਆ ਵੀ ਜਿਵੇਂ ਭਾਈ ਮਨੀ ਸਿੰਘ ਅਡੋਲ ਆ, ਕਹਿੰਦਾ ਬੰਦ ਬੰਦ ਕੱਟਦੇ ਆ ਜਲਾਦਾਂ ਨੂੰ। ਕਹਿੰਦਾ ਇਤਿਹਾਸਕ ਗੱਲ ਦਾ ਹਿੰਟ ਲੈਣਾ ਪੈਂਦਾ ਜੀ, ਇਤਿਹਾਸ ਸੁਣਾਉਣਾ ਵੀ ਸੁਣਨਾ ਵੀ ਆ। ਭਾਈ ਤਾਰੂ ਸਿੰਘ ਕਹਿੰਦਾ ਖੋਪਰ ਉਤਾਰ ਦੇ, ਉਤਾਰ ਦੇ ਮੇਰਾ, ਤੋੜ ਦੇ ਖੋਪਰ, ਪਰ ਕੇਸ ਨਹੀਂ ਮੈਂ ਕੱਟਣ ਦੇਣੇ। ਤੇ ਪ੍ਰਚਾਰਕਾਂ ਨੇ, ਢਾਡੀਆਂ ਨੇ ਲੋਹੇ ਦੀਆਂ ਤਾਰਾਂ ਬਣਾ ਦੇ, ਕਹਿੰਦੇ ਕੈਂਚੀ ਨਹੀਂ ਚੱਲੀ। ਨਹੀਂ ਕੈਂਚੀ ਚੱਲੀ ਸੀ ਤਾਂ ਹੋਰ ਕੁਛ ਚੱਲ ਜਾਣੇ ਸੀ, ਕਟਰ ਚੱਲ ਜਾਣੇ ਸੀ। ਇਹ ਗੱਲਾਂ ਮਾਇਨੇ ਨਹੀਂ ਰੱਖਦੀਆਂ ਵੀ ਜੇ ਕੇਸ ਹੀ ਲੋਹੇ ਦੀਆਂ ਤਾਰਾਂ ਬਣ ਗਏ ਤੇ ਫਿਰ ਖੋਪਰ ਕਿਉਂ ਨਾ ਲੋਹੇ ਦਾ ਬਣਿਆ ਬਈ। ਇਹ ਗੱਲਾਂ ਤੋਂ ਥੋੜ੍ਹਾ ਜਿਹਾ ਸੁਚੇਤ ਰਹਿਣਾ ਆਪਾਂ। ਭਾਈ ਤਾਰੂ ਸਿੰਘ ਦਾ ਇਰਾਦਾ ਦ੍ਰਿੜ ਲੋਹੇ ਵਰਗਾ ਸੀ, ਕਹਿੰਦਾ ਸੀ ਕੇਸ ਨਹੀਂ ਕੱਟਣ ਦੇਣੇ, ਖੋਪਰ ਤੋੜ ਲਾ। ਇਹ ਭਗਤ ਪਿਆਰਿਆਂ ਦੀ, ਗੁਰਮੁਖ ਪਿਆਰਿਆਂ ਦੀ ਅਵਸਥਾ ਬਣ ਜਾਂਦੀ ਆ। ਅਸਥਿਰ ਭਗਤ ਹਰ ਚਰਨ ਧਿਆਇਆ। ਮਹਾਰਾਜ ਕਹਿੰਦੇ ਭਗਤ ਜਨ ਪਰਮਾਤਮਾ ਦੇ ਚਰਨਾਂ ਦਾ ਧਿਆਨ ਧਰਦੇ ਹਨ, ਉਹ ਜਨਮ ਮਰਨ ਦੇ ਗੇੜ ਵੱਲੋਂ ਅਡੋਲ ਰਹਿੰਦੇ ਹਨ। ਉਹ ਨਹੀਂ ਡੋਲਦੇ, ਤੋੜਦੇ ਖੋਪਰ ਕੋਈ ਗੱਲ ਨਹੀਂ, ਚਰਖੜੀਆਂ ਤੇ ਚਾੜ੍ਹਦੇ, ਦੇਗ ਵਿੱਚ ਉਬਾਲਦੇ, ਆਰੇ ਨਾਲ ਚੀਰਦੇ, ਕੋਈ ਪਰਵਾਹ ਨਹੀਂ, ਕਿਉਂਕਿ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜੇ ਹੋਏ ਨੇ। ਅਸਥਿਰ ਐਨ ਪੱਕੇ ਇਰਾਦੇ ਨਾਲ ਆਪਣਾ ਜੀਵਨ ਜੀ ਰਹੇ ਨੇ, ਉਹਦੇ ਭਾਣੇ ਵਿੱਚ ਆ ਰਹੇ ਨੇ, ਭਾਣਾ ਮੰਨ ਰਹੇ ਨੇ ਪਰਮਾਤਮਾ ਦਾ, ਜਿਹੜਾ ਲਿਖਿਆ ਇੱਥੇ, ਗੁਰ ਕੇ ਭਾਣੇ ਜੋ ਚੱਲੇ ਦੁੱਖ ਨਾ ਪਾਵੇ ਕੋਏ। ਉਹ ਸਰੀਰ ਨੂੰ ਤਾਂ ਕਸ਼ਟ ਮਿਲ ਸਕਦਾ, ਸਰੀਰ ਨੂੰ ਕਸ਼ਟ ਦਿੱਤਾ ਵੀ ਆ ਜ਼ਾਲਮਾਂ ਨੇ, ਪਰ ਮਨ ਕਰਕੇ ਨਹੀਂ ਦੁਖੀ ਹੋਏ, ਮਨ ਨਹੀਂ ਡੋਲਿਆ। ਇਹ ਆ ਭਾਣੇ ਵਿੱਚ ਰਹਿਣਾ। ਮਹਾਰਾਜ ਨੇ ਦੱਸਿਆ ਅਗਲੇ ਬੰਦ 'ਚ ਮਹਾਰਾਜ ਨੇ, ਬੰਧਨ ਅੰਧ ਕੂਪ ਗ੍ਰਹਿ ਮੇਰਾ। ਹੇ ਭਾਈ, ਇਹ ਘਰ ਮੇਰਾ ਹੈ, ਇਹ ਘਰ ਮੇਰਾ ਹੈ। ਇਸ ਮੋਹ ਦੇ ਅੰਨ੍ਹੇ ਖੂਹ ਦੇ ਬੰਧਨਾਂ ਤੋਂ ਉਹ ਸੰਤ ਜਨ ਆਜ਼ਾਦ ਰਹਿੰਦੇ ਹਨ ਜਿਹੜੇ ਪਰਮਾਤਮਾ ਨੂੰ ਹਰ ਵੇਲੇ ਆਪਣੇ ਨੇੜੇ ਵਸਦਾ ਸਮਝਦੇ ਹਨ।
ਬੰਧਨ ਅੰਧ ਕੂਪ ਗ੍ਰਹਿ ਮੇਰਾ, ਮੁਕਤੇ ਸੰਤ ਬੁੱਝੇ ਹਰ ਨੇਰਾ। ਉਹ ਸੰਤ ਜਨ ਆਜ਼ਾਦ ਰਹਿੰਦੇ ਹਨ ਜਿਹੜੇ ਪ੍ਰਮਾਤਮਾ ਨੂੰ ਹਰ ਵੇਲੇ ਆਪਣੇ ਨੇੜੇ ਵਸਦਾ ਸਮਝਦੇ ਹਨ। ਕਹੋ ਨਾਨਕ ਜੋ ਪ੍ਰਭ ਸਰਨਾਈ, ਈਹਾ ਸੁਖ ਆਗੇ ਗਤ ਪਾਈ। ਮਹਾਰਾਜ ਕਹਿੰਦੇ ਜਿਹੜਾ ਮਨੁੱਖ ਪ੍ਰਮਾਤਮਾ ਦੀ ਸ਼ਰਨ ਪਿਆ ਰਹਿੰਦਾ ਹੈ, ਉਹ ਇਸ ਲੋਕ ਵਿੱਚ ਆਤਮਿਕ ਆਨੰਦ ਮਾਣਦਾ ਹੈ। ਆਤਮਿਕ ਆਨੰਦ ਦਾ ਮਤਲਬ ਵੀ ਸਦਾ ਚੜ੍ਹਦੀ ਕਲਾ ਵਿੱਚ ਰਹਿੰਦਾ। ਕਿਸੇ ਵੀ ਕਿਸਮ ਦਾ ਉਹਦੇ ਉੱਤੇ ਮਤਲਬ ਸਮਾਂ ਆ ਜੇ। ਆਪਾਂ ਇਤਿਹਾਸ ਅਗਵਾਬ ਇਤਿਹਾਸ ਵਿੱਚ ਗੱਲ ਇਤਿਹਾਸ ਲਈ ਰੋਜ਼ ਨਿਗਾਹ ਮਾਰਦੇ ਹਾਂ, ਕਿਹੋ ਜਿਹਾ ਵੀ ਸਮਾਂ ਆ ਜੇ। ਮਹਾਰਾਜ ਕਹਿੰਦੇ ਇਸ ਲੋਕ ਵਿੱਚ ਆਤਮਿਕ ਆਨੰਦ ਮਾਣਦਾ ਹੈ ਗੁਰੂ ਦਾ ਪਿਆਰਾ, ਪਰਲੋਕ ਵਿੱਚ ਵੀ ਉਹ ਉੱਚੀ ਆਤਮਿਕ ਅਵਸਥਾ ਹਾਸਲ ਕਰੀ ਰੱਖਦਾ ਹੈ। ਇਹ ਗੁਰੂ ਦੇ ਪਿਆਰਿਆਂ ਦੀ ਨਿਸ਼ਾਨੀ ਆ ਜੀ ਇਹ, ਜਿਹੜੇ ਉਹਦੇ ਭਾਣੇ ਵਿੱਚ ਚੱਲਦੇ ਨੇ ਉਹਨਾਂ ਨੂੰ ਨਹੀਂ ਦੁੱਖ ਸਤਾ ਸਕਦਾ ਸਰੀਰਕ ਕਰਕੇ, ਨਾ ਮਨ ਦੁਖੀ ਹੁੰਦਾ ਉਹਨਾਂ ਦਾ। ਤੇਰਾ ਭਾਣਾ ਮੀਠਾ ਲਾਗੇ, ਹਰ ਨਾਨਕ ਨਾਮ ਪਦਾਰਥ ਮੰਗੇ। ਤੱਤੀਆਂ ਤਵੀਆਂ ਤੇ ਬਹਿਣ ਵਾਲੇ, ਦੇਗਾਂ ਵਿੱਚ ਕੜ੍ਹਨ ਵਾਲੇ ਤੇਰੇ ਭਾਣੇ ਅੰਦਰ ਆ। ਭਾਣਾ ਤੇਰਾ ਮਿੱਠਾ ਕਰਕੇ ਮੰਨਿਆ। ਅੱਗੇ ਅਗਲੇ ਬੰਦ 'ਚ ਮਹਾਰਾਜ ਦੱਸਦੇ ਨੇ, ਆਸਾ ਮਹੱਲਾ ਪੰਜਵਾਂ, ਇਹ ਸ਼ਬਦ ਚੱਲ ਪਿਆ ਜੀ ਅਗਲਾ, ਪਾਵਨ ਪਵਿੱਤਰ ਅੰਗ 399 ਤੇ ਸੁਭਾਏਮਾਨ ਹੈ। ਤੂੰ ਮੇਰਾ ਤਰੰਗ ਹਮ ਮੀਨ ਤੁਮਾਰੇ। ਹੇ ਮਾਲਕ ਪ੍ਰਭੂ, ਤੂੰ ਮੇਰਾ ਦਰਿਆ ਹੈ, ਮੈਂ ਤੇਰੀ ਮੱਛੀ ਹਾਂ। ਮੱਛੀ ਵਾਂਗ ਮੈਂ ਜਿਤਨਾ ਚਿਰ ਤੇਰੇ ਵਿੱਚ ਟਿਕਿਆ ਰਹਿੰਦਾ ਹਾਂ, ਉਤਨਾ ਚਿਰ ਮੈਨੂੰ ਆਤਮਿਕ ਜੀਵਨ ਮਿਲਿਆ ਰਹਿੰਦਾ ਹੈ। ਜਿਵੇਂ ਜਿੰਨਾ ਚਿਰ ਮੱਛੀ ਪਾਣੀ 'ਚ ਰਹਿੰਦੀ ਹੈ, ਲਹਿਰਾਂ ਬਹਿਰਾਂ 'ਚ ਰਹਿੰਦੀ ਹੈ, ਪਾਣੀ 'ਚੋਂ ਬਾਹਰ ਕੱਢ ਦਿਓ ਤੜਫ ਤੜਫ ਕੇ ਮਰ ਜਾਂਦੀ ਹੈ। ਗੁਰੂ ਦਾ ਪਿਆਰਾ ਵੀ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜਿੰਨਾ ਚਿਰ ਜੁੜਿਆ, ਨਾਮ ਬਾਣੀ ਨਾਲ ਜੁੜਿਆ, ਓਨਾ ਚਿਰ ਸਿੱਖ ਜੀਂਦਾ ਹੈ। ਜਦੋਂ ਨਾਮ ਬਾਣੀ ਨਾਲ ਜੁੜ ਗਿਆ, ਉਦੋਂ ਸਿੱਖ ਮਰ ਜਾਂਦਾ। ਸਰੀਰ ਕਰਕੇ ਨਹੀਂ, ਜ਼ਮੀਰ ਕਰਕੇ ਮਰ ਜਾਂਦਾ ਸਿੱਖ, ਜਦੋਂ ਨਾਮ ਬਾਣੀ ਨਾਲੋਂ ਟੁੱਟ ਜਾਂਦਾ, ਗੁਰੂ ਦੇ ਸਿਧਾਂਤ ਨਾਲੋਂ ਟੁੱਟ ਜਾਂਦਾ। ਜਦੋਂ ਵਿਕਾਊ ਮਾਲ ਹੋ ਜਾਂਦਾ, ਐਂ ਕਹਿ ਲਓ, ਜਦੋਂ ਵਿਕਾਊ ਹੋ ਗਿਆ ਉਦੋਂ ਸਮਝ ਲਓ ਜਿਵੇਂ ਮੱਛੀ ਪਾਣੀ ਵੱਲੋਂ ਤੜਫ ਤੜਫ ਮਰਦੀ, ਉਵੇਂ ਫਿਰ ਇਹ ਤੜਫ ਤੜਫ ਮਰਦਾ ਜਦੋਂ ਨਾਮ ਬਾਣੀ ਨਾਲੋਂ ਟੁੱਟਦਾ, ਵਿਕਾਊ ਹੁੰਦਾ। ਮਹਾਰਾਜ ਨੇ ਦੱਸਿਆ, ਤੂੰ ਮੇਰਾ ਤਰੰਗ ਹਮ ਮੀਨ ਤੁਮਾਰੇ, ਤੂੰ ਮੇਰਾ ਠਾਕੁਰ ਹਮ ਤੇਰੇ ਦੁਆਰੇ।
ਹੇ ਪ੍ਰਭੂ, ਤੂੰ ਮੇਰਾ ਮਾਲਕ ਹੈ, ਮੈਂ ਤੇਰੇ ਦਰ ਤੇ ਆ ਡਿੱਗਾ ਹਾਂ। ਤੂੰ ਮੇਰਾ ਕਰਤਾ, ਤੂੰ ਮੇਰਾ ਕਰਤਾ, ਹਉ ਸੇਵਕ ਤੇਰਾ। ਹੇ ਪ੍ਰਭੂ, ਤੂੰ ਮੇਰਾ ਪੈਦਾ ਕਰਨ ਵਾਲਾ ਹੈ, ਮੈਂ ਤੇਰਾ ਦਾਸ ਹਾਂ। ਸ਼ਰਨ ਗਹੀ ਪ੍ਰਭ ਗੁਣੀ ਗਹੇਰਾ। ਰਹਾਉ। ਹੇ ਸਾਰੇ ਗੁਣਾਂ ਦੇ ਡੂੰਘੇ ਸਮੁੰਦਰ ਪ੍ਰਭੂ, ਮੈਂ ਤੇਰੀ ਸ਼ਰਨ ਫੜੀ ਹੈ। ਤੂੰ ਮੇਰਾ ਜੀਵਨ, ਤੂੰ ਆਧਾਰ, ਤੁਝੇ ਪੇਖ ਬਿਖਸੈ ਕੌਲਾਰ। ਪਹਿਲਾਂ ਆਪਾਂ ਇਹ ਗੱਲ ਸਮਝ ਲਈਏ ਵੀ ਤੂੰ ਮੇਰਾ ਜੀਵਨ, ਤੂੰ ਆਧਾਰ। ਹੇ ਪ੍ਰਭੂ, ਤੂੰ ਹੀ ਮੇਰੀ ਜ਼ਿੰਦਗੀ ਦਾ ਮੂਲ ਹੈ ਤੇ ਤੂੰ ਹੀ ਮੇਰਾ ਆਸਰਾ ਹੈ। ਇਹ ਕਿੰਨਿਆਂ ਕੁ ਨੇ ਮੰਨਿਆ? ਜਿੰਨਿਆਂ ਨੇ ਮੰਨਿਆ ਗੁਰਮੁਖ ਪਿਆਰਿਆਂ ਨੇ, ਉਹਨਾਂ ਦੀ ਗਤੀ ਹੋ ਗਈ ਜੀਂਦੇ ਜੀ। ਜੇ ਹੁਣ ਆਪਾਂ ਇਹ ਪੰਕਤੀ ਵੀ ਪੜ੍ਹ ਲਈ, ਚਲੋ ਮੇਰੇ ਤੇ ਹੀ ਲਾ ਲਓ ਵੀ ਮੈਂ ਪੰਕਤੀ ਵੀ ਪੜ੍ਹ ਲਈ, ਪਤਾ ਮੈਨੂੰ ਲੱਗ ਗਿਆ, ਕਹਿ ਵੀ ਦਿੱਤਾ, ਅਰਦਾਸ ਰੂਪੀ ਇਹ ਸ਼ਬਦ ਹੈ ਵੀ ਹੇ ਪ੍ਰਭੂ, ਤੂੰ ਹੀ ਮੇਰੀ ਜ਼ਿੰਦਗੀ ਦਾ ਮੂਲ ਹੈ, ਤੂੰ ਹੀ ਮੇਰਾ ਆਸਰਾ ਹੈ। ਬਿਲਕੁਲ ਸੱਚ ਹੈ। ਜ਼ਿੰਦਗੀ ਪ੍ਰਭੂ ਪਰਮਾਤਮਾ ਨੇ ਦਿੱਤੀ ਹੈ ਤੇ ਉਹ ਪ੍ਰਭੂ ਪਰਮਾਤਮਾ ਹੀ ਇਸ ਜ਼ਿੰਦਗੀ ਦਾ ਆਸਰਾ ਹੈ, ਇਸ ਨੂੰ ਜ਼ਿੰਦਗੀ ਨੂੰ ਚਲਾਉਣ ਵਾਲਾ, ਇਹਨੂੰ ਲੇਖੇ ਵਿੱਚ ਲਾਉਣ ਵਾਲਾ। ਤੇ ਫਿਰ ਅੱਜ ਵੀਰਵਾਰ, ਹਾਂ, ਹੁਣ ਮੈਂ ਇਹ ਗੱਲ ਵੀ ਸੁਣ ਲਈ, ਸੁਣਾ ਵੀ ਦਿੱਤੀ, ਜਾਂ ਮੇਰੇ ਵਰਗਾ ਸੁਣਾਉਣ ਵਾਲਾ ਤੇ ਜਾਂ ਸੁਣਨ ਵਾਲਾ ਅੱਜ ਫਿਰ ਵੀਰਵਾਰ ਕਬਰਾਂ ਤੇ ਤੁਰਿਆ ਫਿਰਦਾ। ਫਿਰ ਪ੍ਰਭੂ ਪਰਮਾਤਮਾ ਦਾ ਆਸਰਾ ਮੂਲ ਕੀ ਹੋਇਆ ਬਈ? ਫਿਰ ਤਾਂ ਤੂੰ ਇਹ ਆ ਵੀ ਰਸਮ ਪੂਰਤੀ ਕਰ ਲਈ, ਗੁਰੂ ਨੂੰ ਵੀ ਮੱਥਾ ਟੇਕਤਾ ਤੇ ਹੋਰ ਪਾਸੇ ਵੀ ਚਲਿਆ ਗਿਆ ਨਾ। ਫਿਰ ਭਰੋਸਾ ਰੱਖ ਗੁਰੂ ਤੇ, ਰੱਖ ਡੋਰੀਆਂ। ਇਹੀ ਗੁਰਬਾਣੀ ਸਮਝਾਉਂਦੀ ਆ ਵੀ ਪ੍ਰਭੂ ਪਰਮਾਤਮਾ ਇੱਕੋ ਹੈ, ਇੱਕੋ ਦੇ ਅਸੀਂ ਬੱਚੇ ਆ ਸਾਰੇ, ਇੱਕੋ ਨੂੰ ਹੀ ਧਿਆਉਣਾ ਹੈ, ਉਸੇ ਦਾ ਹੀ ਨਾਮ ਜਪਣਾ ਹੈ, ਉਸੇ ਦੇ ਗੁਣ ਗਾਉਣੇ ਨੇ। ਅੱਗੇ ਮਹਾਰਾਜ ਦੱਸਦੇ ਨੇ, ਤੁਝੇ ਪੇਖ ਬਿਖਸੇ ਕੌਲਾਰ, ਤੈਨੂੰ ਵੇਖ ਕੇ ਮੇਰਾ ਹਿਰਦਾ ਇਉਂ ਖਿੜਦਾ ਹੈ ਜਿਵੇਂ ਕੌਲ ਫੁੱਲ ਸੂਰਜ ਨੂੰ ਵੇਖ ਕੇ ਖਿੜਦਾ ਹੈ। ਜੇ ਤਾਂ ਭਾਈ ਇਸ ਗੁਰਮੁਖ, ਕਿਸੇ ਵੀ ਗੁਰਮੁਖ ਪਿਆਰੇ ਦੀ ਇਹ ਅਵਸਥਾ ਹੈਗੀ ਆ ਵੀ ਗੁਰੂ ਨੂੰ ਦੇਖ ਕੇ, ਗੁਰੂ ਦੇ ਦਰਸ਼ਨ ਕਰਕੇ, ਗੁਰੂ ਦੀ ਬਾਣੀ ਸੁਣਨ ਦਾ ਚਾਹਵਾਨ, ਗੁਰੂ ਤੋਂ ਗਿਆਨ ਲੈਣ ਦਾ ਚਾਹਵਾਨ, ਫਿਰ ਤਾਂ ਇਹ ਗੱਲ ਢੁੱਕਦੀ ਆ ਉਸ ਮਨੁੱਖ ਤੇ। ਤੇ ਜੇ ਆਪਾਂ ਪਹਿਲਾਂ ਗੱਲ ਕਰ ਲਈ ਵੀ ਮੱਥਾ ਇੱਥੇ ਵੀ ਟੇਕ ਲਿਆ ਤੇ ਅੱਜ ਵੀਰਵਾਰ ਆ, ਤਿਆਰੀਆਂ ਹੋਰ ਕਿਸੇ ਪਾਸੇ ਨੂੰ ਵੀ ਆ, ਫਿਰ ਮਹਾਰਾਜ ਨੇ ਗੁਰਬਾਣੀ 'ਚ ਹੀ ਦੱਸਿਆ, ਫਿਰ ਕੁੱਤੇ ਵਰਗਾ ਦੱਸਿਆ ਜੀਵਨ ਮਹਾਰਾਜ ਨੇ। ਕਹਿੰਦੇ ਮਹਾਰਾਜ ਕਹਿੰਦੇ ਫਿਰ ਤੇਰਾ ਜੀਵਨ ਹੀ ਕੁੱਤੇ ਵਰਗਾ, ਉਹ ਵੀ ਅਵਾਰਾ ਕੁੱਤੇ ਵਰਗਾ। ਸੁਖ ਕੇ ਹੇਤ ਬਹੁਤ ਦੁੱਖ ਪਾਵਤ, ਸੇਵ ਕਰਤ ਜਨ ਜਨ ਕੀ। ਫਿਰ ਨੌਵੇਂ ਪਾਤਸ਼ਾਹ ਦੇ ਸ਼ਬਦ ਆ, ਗੁਰੂ ਮਹਾਰਾਜ ਨੇ ਸਮਝਾਉਣਾ ਕੀਤਾ ਵੀ ਸੁੱਖਾਂ ਦੀ ਖਾਤਰ ਤੂੰ ਜਣੇ ਖਣੇ ਦੀ ਸੇਵਾ ਕਰਦਾ ਫਿਰਦਾ। ਮਹਾਰਾਜ ਕਹਿੰਦੇ ਸੁਖ ਕੇ ਹੇਤ ਬਹੁਤ ਦੁੱਖ ਪਾਵਤ, ਪਾਉਣਾ ਤੂੰ ਦੁੱਖ, ਸੇਵ ਕਰਤ ਜਨ ਜਨ ਕੀ, ਜਣੇ ਖਣੇ ਦੀ ਤੂੰ ਸੇਵਾ ਪੂਜਾ ਕਰਦਾ, ਤੇ ਫਿਰ ਤੇਰੀ ਦਸ਼ਾ ਕੀ ਆ? ਦੁਆਰੇ ਦੁਆਰ ਸੁਆਨ ਜੋ ਡੋਲਤ, ਨਹੀਂ ਸੁਧ RAM ਭਜਨ ਕੀ। ਮਹਾਰਾਜ ਕਹਿੰਦੇ ਦੁਆਰੇ ਦੁਆਰੇ ਤੇ ਤੂੰ ਡੋਲਦਾ ਫਿਰਦਾ ਤੇ ਤੈਨੂੰ ਸੋਝੀ ਹੈ ਨਹੀਂ ਪ੍ਰਭੂ ਪਰਮਾਤਮਾ ਦੇ ਨਾਮ ਦੀ। ਦੁਆਰੇ ਦੁਆਰੇ ਤੇ ਦੁਆਰੇ ਦੁਆਰ ਸੁਆਨ ਜੋ ਡੋਲਤ, ਸੁਆਨ ਮੈਨੇ ਕੁੱਤਾ। ਗੁਰਬਾਣੀ ਵਿੱਚ ਕੁੱਤੇ ਨੂੰ ਸੁਆਨ ਲਿਖਿਆ ਵੀ ਸੁਆਨ ਮੈਨੇ ਕੁੱਤਾ, ਕੁੱਤੇ ਦੀ ਤਰ੍ਹਾਂ ਤੂੰ ਤੁਰਿਆ ਫਿਰਦਾ ਦਰ ਦਰ ਤੇ। ਫਿਰ ਇਹ ਨੌਵੇਂ ਪਾਤਸ਼ਾਹ ਦਾ ਸ਼ਬਦ ਆ ਜੀ। ਮਹਾਰਾਜ ਕਹਿੰਦੇ ਤੁਝੇ ਪੇਖ ਵਿਕਸੇ ਕੌਲਾਰ, ਤੈਨੂੰ ਵੇਖ ਕੇ ਮੇਰਾ ਹਿਰਦਾ ਇਉਂ ਖਿੜਦਾ ਹੈ ਜਿਵੇਂ ਕੌਲ ਫੁੱਲ ਸੂਰਜ ਨੂੰ ਵੇਖ ਕੇ ਖਿੜਦਾ ਹੈ। ਫੇਰ ਆ ਗੁਰਮੁਖ ਪਿਆਰਾ ਠੀਕ ਆ। ਫਿਰ ਲੇਖੇ ਵਿੱਚ ਆਪਾਂ ਭਗਤ ਸ਼ਹੀਦ ਸਿੰਘਾਂ ਸਿੰਘਣੀਆਂ ਦੀ ਗੱਲ ਕਰਦੇ ਹਾਂ ਆਪਾਂ, ਫਿਰ ਸਿਰ ਮੱਥੇ ਆ। ਫਿਰ ਗੁਰੂ ਦਾ ਗਿਆਨ ਤੇ ਪ੍ਰਭੂ ਪਰਮਾਤਮਾ ਨੂੰ ਵੇਖ ਕੇ ਖਿੜਦਾ ਉਹ, ਤੇ ਆ ਸਰੀਰ ਦੀ ਕੋਈ ਪਰਵਾਹ ਨਹੀਂ। ਬੰਦ ਬੰਦ ਕੱਟਿਆ ਜਾਵੇ, ਖੋਪਰ ਤੋੜਿਆ ਜਾਵੇ, ਚਰਖੜੀਆਂ ਤੇ ਚਾੜ੍ਹਿਆ ਜਾਵੇ, ਦੇਗ ਵਿੱਚ ਬਾਲਿਆ ਜਾਵੇ, ਆਰੇ ਨਾਲ ਚੀਰਿਆ ਜਾਵੇ, ਰੂੰ ਚ ਲਪੇਟ ਕੇ ਸਾੜਿਆ ਜਾਵੇ, ਨੀਹਾਂ ਵਿੱਚ ਚਿਣਿਆ ਜਾਵੇ, ਜੋ ਫਿਰ ਮਰਜ਼ੀ ਹੋ ਜੇ, ਫਿਰ ਰੱਬ ਦਾ ਪਿਆਰਾ ਉਹ ਪ੍ਰਭੂ ਪਰਮਾਤਮਾ ਦੇ ਸਨਮੁਖ ਰਹਿੰਦਾ, ਉਹਨੂੰ ਅੰਗ ਸੰਗ ਜਾਣਦਾ। ਤੇਰਾ ਭਾਣਾ ਮਿੱਠਾ ਲੱਗੇ, ਜਿਵੇਂ ਕਹਿੰਦੇ ਆ ਗੁਰ ਕੇ ਭਾਣੇ ਜੋ ਚੱਲੇ ਦੁੱਖ ਨਾ ਪਾਵੇ ਕੋਏ। ਫੇਰ ਨਹੀਂ ਦੁੱਖ ਦੀ ਪਰਵਾਹ ਕਰਦਾ ਸਰੀਰਕ ਦੁੱਖ ਦੀ। ਅੱਗੇ ਮਹਾਰਾਜ ਦੱਸਦੇ ਨੇ, ਤੂੰ ਮੇਰੀ ਗਤ ਪਤ ਤੂੰ ਪਰਵਾਨ, ਤੂੰ ਮੇਰੀ ਗਤ ਪਤ ਤੂੰ ਪਰਵਾਨ, ਤੂੰ ਸਮਰੱਥ ਮੈਂ ਤੇਰਾ ਤਾਣ। ਹੇ ਪ੍ਰਭੂ, ਤੂੰ ਹੀ ਮੇਰੀ ਉੱਚੀ ਆਤਮਿਕ ਅਵਸਥਾ ਤੇ ਲੋਕ ਪਰਲੋਕ ਦੀ ਇੱਜ਼ਤ ਦਾ ਰਾਖਾ ਹੈ। ਜੋ ਕੁਝ ਤੂੰ ਕਰਦਾ ਹੈ ਉਹ ਮੈਂ ਖਿੜੇ ਮੱਥੇ ਮੰਨਦਾ ਹਾਂ। ਜੋ ਹੋਇਆ ਖਿੜੇ ਮੱਥੇ ਮੰਨਿਆ ਗੁਰੂ ਦਸ਼ਮੇਸ਼ ਪਿਤਾ ਨੇ ਪਾਏ ਨਾ ਪੂਰਨੇ ਸਾਡੇ ਵਾਸਤੇ। ਦਸ਼ਮੇਸ਼ ਪਿਤਾ ਨੇ ਜੋ ਹੋਇਆ ਖਿੜੇ ਮੱਥੇ ਮੰਨਿਆ, ਤੇ ਫਿਰ ਉਹਦੇ ਭਗਤ ਸਿੰਘਾਂ ਨੇ ਵੀ ਖਿੜੇ ਮੱਥੇ ਮੰਨਿਆ। ਨਾਲ ਰਹਿੰਦਿਆਂ ਵੀ ਗੁਰੂ ਸਾਹਿਬ ਦੇ ਸਰੀਰਕ ਕਰਕੇ ਨਾਲ ਰਹਿੰਦਿਆਂ ਵੀ, ਤੇ ਹੁਣ ਉਹਦੇ ਸਿਧਾਂਤ ਮੁਤਾਬਕ ਵੀ ਹੁਣ ਵੀ ਇਤਿਹਾਸ ਦੁਹਰਾ ਜਾਂਦੇ ਨੇ ਗੁਰੂ ਦੇ ਪਿਆਰੇ।
ਅੱਗੇ ਮਹਾਰਾਜ ਦੱਸਦੇ ਨੇ, ਤੂੰ ਸਮਰੱਥ ਮੈਂ ਤੇਰਾ ਤਾਣ, ਤੂੰ ਹਰੇਕ ਤਾਕਤ ਦਾ ਮਾਲਕ ਹੈ, ਮੈਨੂੰ ਤੇਰਾ ਹੀ ਆਸਰਾ ਹੈ। ਅਨੰਦ ਜਪੋ ਅਨਦਿਨ ਜਪੂੰ ਨਾਮ ਗੁਣ ਤਾਸ। ਹੇ ਪ੍ਰਭੂ ਮੈਂ ਗੁਣਾਂ ਦੇ ਖਜ਼ਾਨੇ, ਹੇ ਪ੍ਰਭੂ ਹੇ ਗੁਣਾਂ ਦੇ ਖਜ਼ਾਨੇ, ਮੈਂ ਸਦਾ ਹਰ ਵੇਲੇ ਤੇਰਾ ਨਾਮ ਹੀ ਜਪਦਾ ਰਹਾਂ। ਨਾਨਕ ਕੀ ਪ੍ਰਭ ਪਹਿ ਅਰਦਾਸ, ਮਿਹਰ ਕਰ ਨਾਨਕ ਦੀ ਤੇਰੇ ਪਾਸ ਇਹ ਬੇਨਤੀ ਹੈ ਵੀ ਤੇਰੇ ਨਾਮ ਨਾਲ ਜੁੜਿਆ ਰਵਾਂ। ਵਾਹਿਗੁਰੂ ਕਿਰਪਾ ਕਰੇ ਸਤਿਗੁਰੂ, ਨਾਮ ਬਾਣੀ ਨਾਲ ਜੋੜੀ ਰੱਖੇ ਸਭ ਨੂੰ, ਇਹ ਅਰਦਾਸ ਹੈ। ਜਿੰਨੇ ਵੀ ਆਪਾਂ ਗੁਰੂਦੁਆਰੇ ਆਉਣ ਵਾਲੇ ਆ ਭਾਈ, ਗੁਰੂ ਦੀ ਗੱਲ ਮੰਨੀਏ, ਗੁਰੂ ਦੇ ਕਹੇ ਜੀਵਨ ਹੋਵੇ ਤਾਂ ਫਿਰ ਅਸੀਂ ਗੁਰਮੁਖ ਅਖਵਾ ਸਕਦੇ ਹਾਂ, ਤੇ ਨਹੀਂ ਤਾਂ ਫਿਰ ਭਾਈ ਸਾਹਿਬ ਨੇ ਤਾਂ ਅਰਦਾਸ ਕਰ ਹੀ ਦੇਣੀ ਆ ਭਾਈ, ਜਿੱਦੇ ਅੰਤਮ ਅਰਦਾਸ ਹੋਈ, ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ। ਇਹ ਤਾਂ ਫਿਰ ਸ਼ਬਦ ਭਾਈ ਸਾਹਿਬ ਨੇ ਤਾਂ ਬੋਲ ਹੀ ਦੇਣਾ, ਗ੍ਰੰਥੀ ਨੇ ਤਾਂ। ਮਰਿਆ ਤਾਂ ਭਾਵੇਂ ਸ਼ਰਾਬ ਪੀ ਕੇ ਹੋਵੇ, ਮਰਿਆ ਚਾਹੇ ਨਸ਼ੇ ਦੇ ਟੀਕੇ ਲਾ ਕੇ ਹੋਵੇ, ਪਰ ਗ੍ਰੰਥੀ ਨੇ ਤਾਂ ਇਹ ਅਰਦਾਸ ਕਰ ਹੀ ਦੇਣੀ ਆ, ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ। ਚਲੋ ਭਾਈ ਸਾਹਿਬ ਦਾ ਤਾਂ ਫਰਜ਼ ਆ ਭਾਈ, ਸਾਡਾ ਤਾਂ ਫਰਜ਼ ਆ, ਅਸੀਂ ਤਾਂ ਅਰਦਾਸ ਕਰ ਹੀ ਦੇਣੀ ਆ ਗੁਰੂ ਦੇ ਚਰਨਾਂ ਵਿੱਚ। ਪਰ ਹੁਣ ਤੂੰ ਆਪਣੇ ਜੀਵਨ ਨੂੰ ਕਿਵੇਂ ਚਲਾਉਣਾ ਮਨੁੱਖ, ਉਹ ਹੁਣ ਤੇਰੀ ਮਰਜ਼ੀ ਆ। ਗੁਰੂ ਦੇ ਗਿਆਨ ਮੁਤਾਬਕ ਚੱਲਣਾ ਕਿ ਆਪਦੀ ਮਰਜ਼ੀ ਮੁਤਾਬਕ ਚੱਲਣਾ, ਇਹ ਹੁਣ ਤੇਰੇ 'ਤੇ ਡਿਪੈਂਡ ਆ। ਕਿਵੇਂ ਆਪਣਾ ਜੀਵਨ ਜੀਣਾ ਤੇਰੀ ਮਰਜ਼ੀ ਆ। ਦਰ ਦਰ 'ਤੇ ਘੁੰਮਦੇ ਨੇ ਜੀਵਨ ਜੀਣਾ ਕਿ ਗੁਰੂ ਦੇ ਲੜ ਲੱਗ ਕੇ ਜੀਣਾ, ਇਹ ਤੇਰੀ ਮਰਜ਼ੀ ਹੈ। ਗੁਰੂ ਦੇ ਲੜ ਲੱਗਣ ਦਾ ਭਾਵ ਇਹੀ ਆ ਵੀ ਭਾਈ ਜੋ ਪ੍ਰਭੂ ਪਰਮਾਤਮਾ ਦੇ ਹੁਕਮ ਅੰਦਰ ਹੋ ਰਿਹਾ ਉਹਨੂੰ ਸਿਰ ਮੱਥੇ ਮੰਨਣਾ, ਸਿੱਖੀ ਸਿਧਾਂਤਾਂ ਮੁਤਾਬਕ ਜੀਵਨ ਜੀਣਾ, ਨਾਮ ਬਾਣੀ ਨਾਲ ਜੁੜੇ ਰਹਿਣਾ, ਹੋਰ ਕਿਸੇ ਵੀ ਕਿਸਮ ਦੀ ਕੋਈ ਪੂਜਾ ਪੁਜਾਰੀ, ਕੋਈ ਮੰਨਤਾਂ ਮੰਨਤਾਵਾਂ ਕਿਸੇ ਵੀ ਕਿਸਮ ਦੀਆਂ ਨਹੀਂ ਕਰਨੀਆਂ। ਇੱਕੋ ਦੀ ਗੱਲ ਹੀ ਮੰਨਣੀ ਆ, ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ। ਜੇ ਤਾਂ ਭਾਈ ਤੇਰੀ ਇਹ ਬਿਰਤੀ ਗੁਰੂ ਦੀ ਕਿਰਪਾ ਨਾਲ ਬਣਦੀ ਆ ਵੀ ਤੂੰ ਹੀ ਮੇਰਾ ਮਾਂ, ਤੂੰ ਹੀ ਮੇਰਾ ਪਿਓ ਹੈ, ਤੂੰ ਹੀ ਮੇਰਾ ਰਿਸ਼ਤੇਦਾਰ ਆ, ਤੂੰ ਹੀ ਮੇਰਾ ਭਰਾ ਹੈ, ਫਿਰ ਰਿਸ਼ਤਾ ਇਹਦੇ ਨਾਲ ਬਣਾ ਲਾ ਗੁਰੂ ਨਾਲ। ਜਦੋਂ ਇਹ ਬਣ ਗਿਆ, ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ, ਤੂੰ ਮੇਰਾ ਰਾਖਾ ਸਭਨੀ ਥਾਈਂ, ਤਾਂ ਭਉ ਕੇਹਾ ਕਾੜਾ ਜੀਉ। ਫੇਰ ਕਾਹਦਾ ਡਰ ਆ ਭਾਈ ਜਦੋਂ ਪ੍ਰਭੂ ਪਰਮਾਤਮਾ ਨੂੰ ਤੂੰ ਅੰਗ ਸੰਗ ਸਮਝਦਾ। ਜੇ ਤੂੰ ਕਿਸੇ ਕਿਸਮ ਦਾ ਡਰਦਾ, ਅੱਜ ਵੀਰਵਾਰ ਆ, ਕੇਸੀ ਨਹੀਂ ਨਹਾਉਣਾ, ਭੈਣਾਂ ਨਹਾਉਂਦੀਆਂ ਨਹੀਂ ਕਈ ਜੀ, ਊਂ ਤਾਂ ਅੱਗੇ ਨਾਲੋਂ ਤਾਂ ਬਹੁਤ ਫਰਕ ਪਿਆ ਪਰ ਹਜੇ ਵੀ ਹੈ।
ਵੀਰਵਾਰ ਅੱਜ ਤੂੰ ਉਹ ਨਹੀਂ ਕਰਨਾ, ਤੂੰ ਅੱਜ ਖਣੀ ਸਾਬਣ ਸੋਡਾ ਨਹੀਂ ਖਰੀਦਣਾ। ਇਹ ਮੇਰਾ ਪ੍ਰੈਕਟੀਕਲ ਆ ਜੀ ਇਹ। ਹਜੇ ਵੀ ਵਹਿਮਾਂ ਵਿੱਚ ਫਸਿਆ ਇਨਸਾਨ ਡਰਿਆ ਹੋਇਆ। ਫੇਰ ਭਾਈ ਡਰ ਡਰ ਕੇ ਜੀਣਾ ਤੇਰੀ ਮਰਜ਼ੀ ਆ, ਜੇ ਗੁਰੂ ਦੇ ਚਰਨਾਂ ਨਾਲ ਜੁੜ ਕੇ ਜੀਣਾ ਵੀ ਤੂੰ ਮੇਰਾ ਰਾਖਾ ਸਭਨੀ ਥਾਈਂ ਤਾਂ ਭਉ ਕੇਹਾ ਕਾੜਾ ਜੀਉ। ਫਿਰ ਜੇ ਕਿਸੇ ਵੀ ਕਿਸਮ ਦਾ ਮਨੁੱਖ ਨੂੰ ਡਰ ਨਹੀਂ ਰਹਿੰਦਾ ਜੇ ਪ੍ਰਭੂ ਪਰਮਾਤਮਾ ਨੂੰ ਅੰਗ ਸੰਗ ਜਾਣਦਾ। ਤੇ ਜਿਹੜਾ ਥਾਂ ਥਾਂ ਤੇ ਤੁਰਿਆ ਫਿਰਦਾ, ਗੁਰੂ ਦੇ ਦੁਆਰੇ ਵੀ ਆਉਂਦਾ, ਹੋਰੀਂ ਥਾਵੀਂ ਵੀ ਜਾ ਵੜਦਾ, ਫਿਰ ਉਹ ਸਮਝ ਲਓ ਡਰ ਡਰ ਕੇ ਜੀਵਨ ਜੀ ਰਿਹਾ ਤੇ ਉਹ ਅਕਾਲ ਪੁਰਖ ਵਾਹਿਗੁਰੂ ਨੂੰ ਹਾਜ਼ਰ ਨਾਜ਼ਰ ਨਹੀਂ ਜਾਣਦਾ। ਫਿਰ ਉਹ ਵਹਿਮਾਂ ਭਰਮਾਂ ਵਿੱਚ ਫਸਿਆ ਹੋਇਆ ਡਰ ਡਰ ਕੇ ਜੀਵਨ ਜੀ ਰਿਹਾ। ਆ ਪੈਂਚਕਾਂ ਉਤਰ ਆਈਆਂ ਜੀ, ਗੰਢ ਮੂਲ ਆ ਜੀ, ਉਹ ਫਲਾਨਾ ਹੋ ਗਿਆ ਜੀ, ਢਿਮਕੜਾ ਹੋ ਗਿਆ, ਆਪਦੀ ਮਰਜ਼ੀ ਨਾਲ ਹੀ ਉਪਾਅ ਕਰੀ ਜਾਂਦਾ ਵੀ ਬਸ ਹੁਣ ਤਾਂ ਉਤਰ ਗਏ ਹੋਣਗੇ। ਆ ਕੋਈ ਸਰੀਰ ਚੜ੍ਹਾਈ ਕਰ ਜਾਂਦਾ, ਕੋਈ ਜੀਵ ਚੜ੍ਹਾਈ ਕਰਦਾ ਘਰਾਂ ਦੇ ਵਿੱਚੋਂ, ਉਹ ਦੇਖੀਂ ਕਿਤੇ ਪੈਂਚਕਾਂ ਤਾਂ ਨਹੀਂ ਹੈ। ਉਹ ਮੈਂ ਕਹਿੰਦਾ ਹੁੰਦਾ ਵੀ ਫੇਰ ਤੂੰ ਕੀ ਕਰ ਲਏਗਾ ਜੇ ਪੈਂਚਕਾਂ ਹੋਈਆਂ ਤਾਂ? ਫੇਰ ਕਰਨਾ ਕੀ ਆ? ਫੇਰ ਕਹੋ ਜੀ ਉਹ ਪੂਲੀਆਂ ਜਿਹੀਆਂ ਬਣਾ ਕੇ ਸਾੜ ਦਿਓ ਜੀ। ਇੱਕ ਆਹ ਪੀੜ੍ਹੀਆਂ ਜਿਹੀਆਂ ਹੁਣ ਆਮ ਹੀ ਊਈਂ ਚੱਕੀ ਫਿਰਦੇ ਨੇ ਪੀੜ੍ਹੀਆਂ। ਇਹਦਾ ਭਾਵ ਜਾਣਦੇ ਨਹੀਂ ਹੈ ਪੀੜ੍ਹੀ ਪਾਉਣ ਦਾ ਜੀ। ਧਿਆਨ ਨਾਲ ਗੱਲ ਸੁਣਿਓ, ਅੱਧਾ ਮਿੰਟ ਹੀ ਆ। ਉਹ ਪੀੜ੍ਹੀ ਚੱਕੀ ਫਿਰਦੇ ਆ, ਸਰੀਰ ਚੜ੍ਹਾਈ ਕਰ ਗਿਆ ਕੋਈ, ਉਹ ਪੀੜ੍ਹੀ ਚੱਕੀ ਫਿਰਦੇ, ਪੀੜ੍ਹੀ ਪਾ ਦਿਓ। ਉਹ ਕਮਲਿਓ, ਤੁਸੀਂ ਤਾਂ ਪੀੜ੍ਹੀ ਫਿਰ ਮਚਾ ਰਹੇ ਹੋ। ਇਹਦਾ ਭਾਵ ਦੇਖੋ ਕੀ ਬਣਦਾ। ਚਲੋ ਵੈਸੇ ਤਾਂ ਇਹ ਕਰਮਕਾਂਡੀ ਗੱਲ ਆ, ਕਰਮਕਾਂਡੀ ਗੱਲ ਦਾ ਵੀ ਭਾਵ ਦੇਖ ਲਓ ਕੀ ਆ। ਪੀੜ੍ਹੀ ਮਚਾਉਣੀ ਲੈ, ਮਤਲਬ ਦੱਸ ਉਹਦੀ ਪੀੜ੍ਹੀ ਨੂੰ ਸਾੜ ਦੇ।